ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕਵਲ ਨੇ ਸੰਦੀਪ ਦਾ ਪੇਕੇ ਘਰ ਵਿੱਚ ਫੇਰਾ ਪਵਾ ਦਿੱਤਾ ਤੇ ਉਸ ਤੋਂ ਬਾਅਦ ਉਹ ਚਾਹੁੰਦਾ ਸੀ ਕਿ ਉਹ ਹੁਣ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰੇ ਤੇ ਪਿੰਕੀ ਵਾਲੇ ਜ਼ਖਮਾਂ ਨੂੰ ਭੁੱਲ ਜੇ। ਤੇ ਉਸ ਦੀ ਮੰਮੀ ਕਹਿੰਦੀ ਹੈ ਕਿ ਹੁਣ ਤੂੰ ਸੰਦੀਪ ਨੂੰ ਲੈ ਕੇ ਕਿਤੇ ਘੁੰਮ ਫਿਰ ਆ, ਤੇਰਾ ਵੀ ਦਿਮਾਗ ਕਿਤੇ ਹੋਰ ਹੋ ਜਾਵੇਗਾ ਤੇ ਸੰਦੀਪ ਦਾ ਦਿਮਾਗ ਵੀ ਬਦਲ ਜਾਵੇਗਾ। ਫਿਰ ਸੰਦੀਪ ਆਪਣੀ ਧੀ ਨੂੰ ਤੇ ਕਮਲ ਦੇ ਪੁੱਤਰ ਨੂੰ ਲੈ ਕੇ ਉਹਨਾਂ ਨਾਲ ਵਿੱਕੀ ਪ੍ਰੀਤ ਵੀ ਜਾਂਦੇ ਹਨ। ਫਿਰ ਉਹ ਘੁੰਮਣ ਜਾਂਦੇ ਹਨ। ਕਵਲ ਦਾ ਸੁਭਾਅ ਗੁਰਮੇਹਰ ਲਈ ਉਵੇਂ ਦਾ ਹੀ ਸੀ ਜਿਵੇਂ ਇੱਕ ਪਿਓ ਧੀ ਦਾ ਰਿਸ਼ਤਾ ਹੁੰਦਾ ਹੈ। ਸੰਦੀਪ ਸੋਚਦੀ ਹੈ ਕਿ ਮੈਨੂੰ ਕਿੰਨਾ ਵਧੀਆ ਪਰਿਵਾਰ ਮਿਲਿਆ ਹੈ, ਕਿੰਨਾ ਮੇਰੇ ਬਾਰੇ ਸੋਚਦੇ ਹਨ, ਇਹ ਮੇਰੇ ਧੀ ਨੂੰ ਵੀ ਕਿੰਨਾ ਪਿਆਰ ਕਰਦੇ ਹਨ। ਦੂਜੀ ਗੱਲ ਇਹ ਵੀ ਹੈ, ਉਹ ਸੋਚਦੀ ਹੈ ਕਿ ਇਹ ਕਿੰਨੇ ਚੰਗੇ ਹਨ, ਮੇਰੇ ਤੇ ਮੇਰੀ ਧੀ ਉੱਤੇ ਕਿੰਨਾ ਪੈਸਾ ਖਰਚ ਕਰ ਰਹੇ ਹਨ। ਮੇਰੇ ਪਹਿਲੇ ਸਹੁਰਿਆਂ ਕੋਲ ਤਾਂ ਪੈਸੇ ਦੀ ਕਾਫੀ ਤੰਗੀ ਸੀ। ਪੈਸੇ ਦੀ ਤੰਗੀ ਕਰਕੇ ਹੀ ਉਹ ਆਪਣੇ ਘਰ ਵਾਲੇ ਨੂੰ ਬਚਾ ਨਹੀਂ ਪਾਈ ਤੇ ਆਪਣੇ ਪੇਕੇ ਆ ਕੇ ਬੈਠ ਗਈ। ਪੇਕੇ ਆ ਕੇ ਉਸ ਕੋਲ ਜਿੰਨੇ ਵੀ ਪੈਸੇ ਸੀ, ਉਹ ਸਾਰੇ ਉਸਦੇ ਭਰਾ ਭਰਜਾਈ ਖਾ ਗਏ। ਆਪਣੇ ਨਾਲੋਂ ਜ਼ਿਆਦਾ ਉਹ ਆਪਣੀ ਧੀ ਬਾਰੇ ਸੋਚਦੀ ਹੈ ਤੇ ਦੇਖਦੀ ਹੈ ਕਿ ਉਹ ਕਿੰਨੀ ਖੁਸ਼ ਹੈ ਤੇ ਕਵਲ ਨਾਲ ਕਿੰਨੀ ਰਲ ਮਿਲ ਗਈ ਹੈ। ਕਵਲ ਵੀ ਗੁਰਮੇਹਰ ਨੂੰ ਬਹੁਤ ਪਿਆਰ ਕਰਦਾ ਹੈ। ਜਦ ਕਵਲ ਬਾਹਰ ਘੁੰਮਣ ਦੀਆਂ ਫੋਟੋਆਂ ਸ਼ੇਅਰ ਕਰਦਾ ਹੈ ਤਾਂ ਸੋਨੂ ਜੀਤਾ ਦੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਸੰਦੀਪ ਕਿੱਥੇ ਘੁੰਮਣ ਗਈ ਹੈ ਤੇ ਇਸ ਨੇ ਸਾਨੂੰ ਦੱਸਿਆ ਵੀ ਨਹੀਂ। ਪਹਿਲਾਂ ਤਾਂ ਜਦੋਂ ਇਹ ਸਾਡੇ ਕੋਲ ਰਹਿੰਦੀ ਸੀ ਤਾਂ ਸਾਰਾ ਕੁਝ ਸਾਡੇ ਤੋਂ ਪੁੱਛ ਕੇ ਕਰਦੀ ਸੀ, ਪਰ ਜਦ ਦਾ ਇਸ ਦਾ ਵਿਆਹ ਹੋਇਆ ਹੈ, ਸਾਨੂੰ ਤਾਂ ਬੁਲਾਉਂਦੀ ਤੱਕ ਵੀ ਨਹੀਂ, ਸਾਨੂੰ ਫੋਨ ਵੀ ਨਹੀਂ ਲਾਉਂਦੀ। ਤਾਂ ਸੋਨੂ ਸੰਦੀਪ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੰਦੀਪ ਫੋਨ ਨਹੀਂ ਚੁੱਕਦੀ। ਜੀਤਾ ਫੇਰ ਸੋਨੂ ਦੇ ਦਿਮਾਗ ਵਿੱਚ ਗਲਤ ਗੱਲਾਂ ਭਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਹੁਣ ਤਾਂ ਇਸ ਨੇ ਸਾਨੂੰ ਬੁਲਾਉਣਾ ਵੀ ਨਹੀਂ, ਇਸ ਨੂੰ ਤਕੜੇ ਸਹੁਰੇ ਜੋ ਮਿਲ ਗਏ ਹੈ। ਉਧਰ ਪਿੰਕੀ ਜਦ ਇਹ ਫੋਟੋਆਂ ਦੇਖਦੀ ਹੈ ਤਾਂ ਸੋਚਦੀ ਹੈ ਕਿ ਇਹਨਾਂ ਨੇ ਤਾਂ ਦੂਸਰਾ ਵਿਆਹ ਕਰਵਾ ਵੀ ਲਿਆ, ਆਪਣੀ ਨਵੀਂ ਵਹੁਟੀ ਨੂੰ ਘੁਮਾਉਣ ਵੀ ਲੈ ਗਿਆ। ਤੇ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਇਹ ਚੰਡੀਗੜ੍ਹ ਤੱਕ ਵੀ ਨਹੀਂ ਲੈ ਕੇ ਗਿਆ ਤੇ ਉਸ ਨੂੰ ਬਾਹਰਲੇ ਦੇਸ਼ ਵਿੱਚ ਘੁਮਾਉਣ ਲੈ ਕੇ ਗਿਆ ਹੋਇਆ ਹੈ। ਇੰਨੀ ਗੱਲ ਦੇਖਦੇ ਹੀ ਉਹ ਆਪਣੀ ਭੂਆ ਨੂੰ ਫੋਨ ਲਗਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਭੂਆ, ਮੈਨੂੰ ਤਾਂ ਉਹ ਚੰਡੀਗੜ੍ਹ ਤੱਕ ਨਹੀਂ ਲੈ ਕੇ ਗਿਆ ਤੇ ਆਪਣੀ ਨਵੀਂ ਵਹੁਟੀ ਨੂੰ ਕਿਵੇਂ ਘੁਮਾਉਣ ਲੈ ਕੇ ਗਿਆ ਹੈ। ਤਾਂ ਭੂਆ ਕਹਿ ਦਿੰਦੀ ਹੈ ਕਿ ਹੁਣ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ, ਤੇਰਾ ਕਵਲ ਨਾਲ ਡਿਵੋਰਸ ਹੋ ਚੁੱਕਿਆ ਹੈ, ਤੂੰ ਅੱਜ ਤੋਂ ਬਾਅਦ ਸਾਨੂੰ ਫੋਨ ਨਾ ਲਾਈਂ। ਤਾਂ ਭੂਆ ਉਸ ਦੀ ਕਾਫੀ ਬੇਇੱਜ਼ਤੀ ਕਰਦੀ ਹੈ ਤੇ ਉਸ ਨੂੰ ਖਰੀਆਂ ਖਰੀਆਂ ਸੁਣਾਉਂਦੀ ਹੈ ਤੇ ਫੋਨ ਕੱਟ ਦਿੰਦੀ ਹੈ। ਸੰਦੀਪ ਵੀ ਹੁਣ ਬਹੁਤ ਖੁਸ਼ ਹੁੰਦੀ ਹੈ ਤੇ ਪਹਿਲਾਂ ਵਾਲੇ ਦਿਨ ਯਾਦ ਕਰਦੀ ਹੈ ਕਿ ਉਹ ਪੇਕਿਆਂ ਵਿੱਚ ਕਿਵੇਂ ਰਹਿੰਦੀ ਸੀ। ਤਾਂ ਸੰਦੀਪ ਸੋਚਦੀ ਹੈ ਕਿ ਹੁਣ ਮੇਰੀ ਧੀ ਨੂੰ ਦਾਦੀ ਦਾ ਤੇ ਪਿਓ ਦਾ ਪਿਆਰ ਮਿਲ ਗਿਆ ਤੇ ਮੈਨੂੰ ਮਾਂ ਦਾ ਪਿਆਰ ਮਿਲ ਗਿਆ, ਉਹ ਵੀ ਸੱਸ ਦੇ ਰੂਪ ਵਿੱਚ। ਹੁਣ ਅਸੀਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਪਿੰਕੀ ਅਗਲਾ ਕਦਮ ਕੀ ਚੁੱਕੇਗੀ। ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ ਵਿੱਚ ਦੇਵਾਂਗੇ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।